ਹਾਂ ਮੰਮੀ ਸਤਿ ਸ਼੍ਰੀ ਅਕਾਲ ਕਿਵੇਂ ਮੰਮੀ ਠੀਕ ਹੋ ਹਾਂ ਠੀਕ ਨਹੀਂ ਮੇਰੀ ਆਵਾਜ਼ ਤਾਂ ਨਹੀਂ ਪਤਾ ਲੱਗਦਾ ਤੈਨੂੰ ਆਵਾਜ਼ ਤੋਂ ਤਾਂ ਹੁਣ ਠੰਡ ਠੰਡ ਲਵਾਈ ਬੈਠੀ ਹੋਏਗੀ ਹੁਣ ਠੰਡ ਚ ਤੇ ਆਪ ਦੁਆਰੇ ਮਿਲਣ ਨੂੰ ਜੀ ਕਰਦਾ ਹਣਾ ਤੇਰਾ ਮੇਰੇ ਨਾਲ ਮੈਂ ਤਾਂ ਬਹੁਤ ਜੀ ਕਰਦਾ ਮਿਲਣ ਨੂੰ ਤਾਂ ਤੇਰੇ ਨਾਲ ਬਿਤਾਏ ਦਿਨ ਰਾਤ ਹਣਾ ਮੈਨੂੰ ਇੰਨੀ ਯਾਦ ਆਉਂਦੀ ਐ ਮੋ ਜਰਨੀ ਆਪਾਂ ਗਰਮੀ ਦੇ ਅੰਦਰਾਂ ਤੈਰਾ ਕੱਟੀਆਂ ਇਸੀ ਜਿਹਾ ਨਾ ਹੁੱਟਲਾਂ ਦੀ ਰੋਕ ਰੋਕੀ। ਉਹ ਰਾਤਾਂ ਸੇ ਲਾ ਲਈ ਨਾ ਮਨ ਨੂੰ ਬਹੁਤ ਯਾਰ ਆਉਂਦੀਆਂ ਕਰਕੇ। ਸ਼ਾਲਾਂ ਦੀਆਂ ਰਾਤਾਂ ਮੀਂਹ ਦੇ ਤੇ ਨਾ ਗਰਮੀ ਦੇ ਅੰਦਰਾਂ ਤੈਰਾ। ਉਹ ਕਿਹੜਾ ਮੌਸਮ ਹੈ ਮਮੇ ਤੇ ਨਾ ਜਿਹੜਾ ਮੈਂ ਪਤਾ ਹੈ। ਸਾਰੇ ਤਾਂ ਮੌਸਮ ਬਤਾ ਲੈ। ਹੁਣ ਦੱਸ ਹੁਣ ਅਜੇ ਠੰਡ ਦੀ ਤਰਜੰਦੇ। சோம் ாபேஷ் ஓத மன்னே நீ ਸਿਮਰਨ ਜੀ ਕਹਿੰਦੀ ਆ ਪੱਕਾ ਪਤਾ ਥੜੀ ਲੱਗਣਾ ਦੇਣਾ ਸੀਗਾ ਆਪਾਂ ਮੈਂ ਤਾਂ ਕਹਿੰਦੀ ਵੀ ਪਥਰੀ ਦਾ ਆਪਰੇਸ਼ਨ ਕਰਾਇਆ ਮੈਂ ਤਾਂ ਉਦੀ ਠੱਗਾ ਚੰਚਕ ਦੇਖ ਲਿੰਦੀ ਆ ਮੈਂ ਤਾਂ ਖਾਣਾ ਨਹੀਂ ਕਰ ਸਕੀ ਨਾ ਕੰਕਲੇ ਗਿਆ ਤਾਂ ਖਾਣਾ ਨਹੀਂ ਕਰ ਸਕੀ ਤੇਰੇ ਇਸ ਮਹਾਏ ਕੋਈ ਪਤਾ ਤਾਂ ਹੈ ਬੁੜੀਆਂ ਦਾ ਤਸੋਬਨ ਨਹੀਂ ਖਾਨੇ ਹੁੰਦੇ ਆ ਅੱਜਕੱਲ ਇਹ ਤਾਂ ਬੜਾ ਪਤਾ ਲੱਗਦਾ ਆ ਆਪਰੇਸ਼ਨ ਦਾ ਪਰ ਹਾਂ ਇਹਦਾ ਘੱਟ ਦੂਜੇ ਪਾਸੇ ਲੱਗਦਾ ਨਾ ਟਿੱਡੇ ਥਲੜੇ ਪਾਸੇ ਹੈ ਨਾ ਉੱਥੋਂ ਪੰਗਾ ਪੈਂਦਾ ਤੇ ਦੂਜੀ ਜਿਹੜੀ ਉਹ ਕੋਪਰਟੀ ਜੀ ਹੁੰਦੀ ਉਹ ਰਖਵਾ ਲੈਣੀ ਸੀਗੀ ਕੁਛ ਤਾਂ ਕਰਦੇ ਰਖਵਾਈ ਤਾਂ ਸੀ ਤੂੰ ਤਨੇ ਨੁਕ ਮਨੁਕਾ ਕਰਕੇ ਕੋੜੀ ਸਰ ਕਰਕੇ ਘੋੜੀ ਬਣਾ ਬਣਾ ਕੇ ਤਾਂ ਤਾਂ ਚੜਾ ਤੀ ਕਾਹ ਜੇ ਤੇ ਕਿੱਦਾਂ ਦਾ ਪ੍ਰੈਸ਼ਰ ਮੈਨੂੰ ਆਈ ਗਿਆ ਤਾਂ ਹ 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 ਜੇ ਤੂੰ ਗਿੱਟੇ ਵਿੱਚ ਕੱਚਕਾਰੀ ਜੀਬਾਤ ਕਿਉਂ ਪੈਨ ਪਸਵਾ ਰਹੀ ਹੁੰਦਾ ਕਿਉਂ ਹਾਂ ਉਹ ਗਾਨੀ ਜਿਹੜਾ ਰਕੜ ਰਕੜ ਕੇ ਜਾਣਦੇ ਕੱਢ ਕੱਢ ਕੇ ਪਾ ਕੱਢ ਕੱਢ ਕੇ ਪਾ ਉਹਨਾਂ ਕੱਢ ਕੱਢ ਕੇ ਰਹਿ ਗਿਆ ਤੇ ਉਹਨਾਂ ਹੋ ਗਿਆ ਸਿਆਪਾ ਖੜਾ ਹੈ ਆਈ ਕਰਕੇ ਸਿਪਲੀਨਿਕ ਨੂੰ ਫੋਨ ਕਰਕੇ ਕੁਝ ਦੀ ਸੀ ਹਾਂ ਦੇਖ ਮੰਮੀ ਮੇਰੀ ਗੱਲ ਸੁਣਾ ਇੱਥੇ ਕਲੀਨਿਕ ਲੋਨੇ ਗਾਣਾ ਕੋਲੇ ਜਾਵਾਂਗੇ ਨਾ ਹੁਣ ਮੈਨੂੰ ਲੱਗਦਾ ਤੇਰਾ ਕੰਮ ਪਿਆ ਵਧਿਆ ਮਹੀਨੇ ਮਨ ਤਾਂ ਪਤਾ ਨਹੀਂ ਲੱਗਣਾ ਇਹ ਤੈਨੂੰ ਇਹ ਕੰਮ ਤਾਂ ਹੈਗਾ ਵਧੀਆ ਤੇ ਇੱਥੇ ਆਪਾਂ ਨੂੰ ਸਾਰੇ ਜਾਣਦੇ ਆ ਆਪਣੇ ਸ਼ਹਿਰ 'ਚ ਤਾਂ ਤਾਂ ਤੂੰ ਦੱਸ ਵੀ ਹੋਰ ਕਿਹੜੇ ਥਾਂ 'ਤੇ ਚੱਲਦੀ ਹੈ ਉੱਥੇ ਹਾਂ ਤਾਂ ਹੁਣ ਤੇਰੀ ਕੀ ਹੈਗੀ ਕੁੱਤੇ ਹੁਣ ਤੂੰ ਹੀ ਨਹੀਂ ਨਿਕਲ ਹਾਂ ਤੇ ਨਹੀਂ ਆਉਂਦੀ ਕਰਵਾਉਣ ਕਿਉਂ ਬੰਦਾ ਮੇਰਾ ਖੇਰ ਬੁੱਗਾ ਕਿ ਮਿਲ ਖਾਣਾ ਬੇਕਰਵਾਉਣ ਕਿਹਨਾਂ ਤਾਂ ਸੀ ਬੱਚੇ ਆਪਾਂ ਬਸ ਇਹ ਵਿੱਚੋਂ ਤਾਂ ਕੱਢ ਦੂੰਗਾ ਪਰ ਆਪਣੇ ਸ਼ਹਿਰ 'ਚ ਤਾਂ ਨਹੀਂ ਹੋ ਸਕਦਾ ਹੁਣ ਨਾ ਮੇਰੇ ਕੋਲ ਆ ਕੇ ਕਰਨਾ ਨੂੰ ਹੱਥ ਨਾ ਤਾਂ ਬਾਹਲੀ ਓਕੀ ਹੈ

తేను మధర దిమరణ మనకొ ਕਦਾ ਬਿਆਨ ਕਰਨੀ ਲੱਗੀ ਜੀ ਉਹਦੇ ਲਈ ਬਥਰ ਲੱਗੀ ਜੀ ਬਾਬੇ ਵਾਸਤੇ ਨੋਨੇ ਕਦਾ ਸੀ ਜਾਈਏ ਅਮਰ ਸੇ ਕੀ ਹੋਵੇ ਦੁਬਾਰਾ ਕੱਪੜੀ ਹੋਇਆ ਪੀਣੀ ਨਾ ਹੂੰ ਮੇਰੇ ਤੇਰੇ ਸਾਰੇ ਤੇ ਜਿੰਦਗੀ ਗੱਟੀ ਜਾਂਦਾ ਸੀਗਾ ਤੇ ਹੁਣ ਮੈਂ ਆਪਦੀ ਕੁੜੀ ਨੂੰ ਦਿਖਾਉਣ ਦੇ ਚੱਕਰ ਚ ਤਨਾ ਹੁਣ ਕੀ ਕਰਾਂ ਹੁਣ ਤੈਨੂੰ ਪਤਾ ਹੈਗਾ ਹੂੰ ਫਿਰ ਆਪਾਂ ਸੰਗਤ ਨਾ ਪਤਾ ਲਿਨ ਮੇਰੇ ਜਮਾਈ ਜੀ ਉਹਦਾ ਜਵਾਨਾ ਐਂਟਾਂ ਉੱਤੇ ਰੱਖਾ ਰੱਖਣਾ ਕਹਿੰਦੇ ਆ ਹਾਂ ਹੁਣ ਆਪਾਂ ਫਿਰ ਸੰਗਤ ਮੰਡੀ ਚੱਲੀ ਗਈ ਜਾਂ ਕਿਤੇ ਹੋਰ ਤੂੰ ਕਰਗਾ ਸੀ ਨਹੀਂ ਹੁਣ ਤੈਨੂੰ ਰੱਖਿਆ ਦਾ ਉਹ ਮੈਂ ਕੁਝ ਨੋਰਮ ਨੂੰ ਤੇਰੇ ਹੁੰਦਾ ਤਾਂ ਕੋਈ ਲੋੜ ਨਹੀਂ ਹੁਣ ਮੈਂ ਦੱਸਾਂ ਤੈਨੂੰ ਠੀਕ ਹੈ ਨਹੀਂ ਤੇ ਕਾਇਆ ਤੈਨੂੰ ਦੂਜੀ ਦੇ ਕੀ ਆਦਸਾਰਾ ਕੁਛ ਹਾਂ ਸਾਰਾ ਕੁਛ ਜਰਾ ਅੱਗੇ ਅੱਗੇ ਵੀ ਲੈਣਾ ਮੈਂ ਤਾਂ ਸਾਰਾ ਕੁਝ ਤੇ ਮੇਰੀ ਗੱਲ ਸੁਣੋ ਫਿਰ ਇੱਕ ਹੋਣਾ ਆਪਾਂ ਉੱਥੇ ਟਲਵੜੀ ਗਈ ਕੀ ਕਹਿੰਦੇ ਆ ਰਾਮਾ ਮੰਡੀ ਚਲਵੜੀ ਗਈ ਹਾਂ ਉੱਥੇ ਚੱਲ ਵੜ ਜਿੱਥੇ ਮਰਜੀ ਚੱਲ ਵੜ ਪਰ ਪਤਾ ਨਾ ਲੱਗਣ ਦੇਈ ਤੂੰ ਦੂਰ ਹੀ ਚੱਲਾਂਗੇ ਆਪਾਂ ਦੂਰ ਹੀ ਸ਼ਹਿਰ ਆ ਤੇ ਮੈਂ ਆਉਂਦੀ ਆ ਤਿਆਰ ਤੇ ਮੈਨੂੰ ਤਾਂ ਹੁਣੇ ਦਿਖਾ ਕੇ ਲਿਆ ਬਸ ਹੁਣੇ ਕਰਦੇ ਆ ਤੇ ਨਹੀਂ ਜੇ ਉੱਥੇ ਹੋਟਲ ਦਾ ਕੰਮ ਹੈ ਕੋ ਮੈਂ ਕਰ ਲਈ ਕੀ ਬੱਕ ਫਿਰ ਹੁਣ ਤਾਂ ਵਿੱਚ ਵਿਚਕਾਰੀ ਮਾਰ ਦੂੰ ਹਾਂ ਤਾਂ ਦੇਖੀ ਜੋ ਇਕੱਠੇ ਕਰ ਲਾਂ ਕੰਮ ਕੋਈ ਨਹੀਂ ਮਾਰ ਲਈ ਤੇ ਕਰੀ ਹਾਂ ਜੀ ਕਰਦਾ ਹੈ ਕਿ ਨਹੀਂ ਕਰਦਾ ਬਹੁਤ ਕਰਦਾ ਮੈਂ ਤੇਰੇ ਨਾਲ ਤਾਂ ਮੈਂ ਕਦੇ ਵੀ ਨਹੀਂ ਕੋਈ ਕਰਦੀ ਅੱਛਾ ਜੀ ਫਿਰ ਐਂ ਕਰ ਮੰਮੀ ਮੇਰੀ ਗੱਲ ਸੁਣ ਛੇਤੀ ਛੇਤੀ ਹੋ ਜਾ ਤਿਆਰ මැග මගඩි ගට ක නද නොත්්‍ය බාර නරංග කොඩ මැල්ලනී වස බාර පන් චහ චෙරරි හෙදිය අයා කර